ਮੇਰੀ ਸ਼ਹਿਰ ਤੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ, ਜਿਵੇਂ ਤੁਸੀਂ ਜਾਣਦੇ ਹੋ ਵੀ ਸਭ ਤੋਂ ਸਾਡਾ ਮੇਨ ਟਾਰਗੇਟ ਇਸ ਵੇਲੇ ਡਰੱਗ ਹੈ। ਇਹਦੇ 'ਚ ਸ਼ਹਿਰ ਨਿਵਾਸੀ ਪੱਤਰਕਾਰ ਸਾਡੇ ਭਰਾ ਪਹਿਲਾਂ ਹੀ ਸਾਡਾ ਬੜਾ ਸਾਥ ਦਿੰਦੇ ਆ, ਹੋਰ ਵੀ ਸਾਥ ਦੇਣ। ਜਿਹੜੀ ਇਹ ਨਸ਼ੇ ਦੀ ਲਤ ਆ, ਲਾਹਨਤ ਆ, ਸਾਡੇ ਸਮਾਜ ਨੂੰ ਲੱਗੀ ਆ, ਇਹਨੂੰ ਅਸੀਂ ਜਿਹੜੀ ਜੜ੍ਹ ਤੋਂ ਖਤਮ ਕਰ ਸਕੀਏ। ਸਾਡੇ ਮਾਨਯੋਗ SSP ਸਾਹਿਬ ਸ਼੍ਰੀ ਅਦਿੱਤਿਆ ਜੀ, ਉਹਨਾਂ ਦਾ ਵੀ ਇਹੀ ਹੁਕਮ ਆ ਕਿ ਕੋਈ ਵੀ ਨਸ਼ੇ ਦੀ ਇੱਕ ਵੀ ਜਿਹੜੀ ਬਾਈਟ ਵੀ ਆ, ਉਹ ਵੀ ਨਹੀਂ ਕਿਸੇ ਦੇ ਨੂੰ ਵਿਕਣ ਦੇਣੀ। ਤੇ ਨਸ਼ਾ ਲਗਭਗ ਖਤਮ ਹੋਣ ਦੇ ਕਿਨਾਰੇ ਤੇ ਆ, ਤੇ ਇਹ 'ਚ ਪਬਲਿਕ, ਸ਼ਹਿਰ ਵਾਸੀ, ਪ੍ਰੈਸ ਸਾਡਾ ਸਹਿਯੋਗ ਕਰਨ ਤਾਂ ਜੋ ਇਹਨੂੰ ਜੜ੍ਹੋਂ ਪੁੱਟਿਆ ਜਾ ਸਕੇ। ਬਹੁਤ ਜਲਦੀ ਮੇਰੇ ਜੋ ਧਿਆਨ ਚ ਆਇਆ, ਡੱਡਵਾਂ ਚੌਂਕ ਆ, ਇਹ ਪਰਲਾ ਬੱਸ ਸਟੈਂਡ ਆ, ਇੱਥੇ ਜਿਹੜੇ ਆ ਟ੍ਰੈਫਿਕ ਮੁਲਾਜ਼ਮ ਜਿਹੜੇ ਆ ਉਹ ਲਗਾਏ ਜਾਣਗੇ। ਟ੍ਰੈਫਿਕ ਦੀ ਸਮੱਸਿਆ ਜਿਹੜੀ ਆ ਉਹ ਜੜ੍ਹ ਤੋਂ ਹੀ ਖਤਮ ਕਰ ਦਿੱਤੀ ਜਾਊਗੀ, ਕੋਈ ਸਮੱਸਿਆ ਨਹੀਂ ਹੋਊਗੀ। ਮੈਂ SSP ਸਾਹਿਬ ਨਾਲ ਗੱਲ ਕਰਕੇ ਜਿਹੜੇ ਮੁਲਾਜ਼ਮ ਆ ਉਹ ਉੱਥੇ ਅਸੀਂ ਅਪੁਆਇੰਟ ਕਰ ਲਾਂਗੇ ਤੇ ਟ੍ਰੈਫਿਕ ਦੀ ਸਮੱਸਿਆ ਖਤਮ ਹੋ ਜਾਊਗੀ।
ਉਪਰਾਲੇ ਜਿਹੜੇ
ਬਸ ਇਹਨੂੰ ਵੀ ਜਲਦੀ ਜਦੋਂ ਟ੍ਰੈਫਿਕ ਦੀ ਸਮੱਸਿਆ ਹੱਲ ਹੋ ਗਈ, ਜਦੋਂ ਟ੍ਰੈਫਿਕ ਕਰਮਚਾਰੀ ਲੱਗ ਗਏ, ਤਾਂ ਇਹ ਸਾਰੀ ਸਮੱਸਿਆ ਹੱਲ ਹੋ ਜੂਗੀ। ਜਿਹੜਾ ਕੰਮ ਆ ਜਗਾੜੂ ਰੇੜੇ ਵਾਲਾ ਨਹੀਂ ਹੋਣਾ।
ਸਰ, ਆਮ ਸ਼ਹਿਰ ਦੇ ਜਿਹੜੇ ਦੁਕਾਨਦਾਰ ਆ ਜਾਂ ਜਿਹੜਾ ਯੂਥ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਉਹਨਾਂ ਨੂੰ ਇਹੋ ਕਹਿੰਦਾ ਵੀ ਯੂਥ ਜਿਹੜਾ ਆ, ਉਹ ਦੁਕਾਨਦਾਰ ਆ, ਉਹ ਸਾਡੇ ਪੁਲਿਸ ਦਾ ਸਹਿਯੋਗ ਕਰਨ। ਜਦੋਂ ਵੀ ਉਹਨਾਂ ਨੂੰ ਕੋਈ ਸਾਡੀ ਲੋੜ ਪੈਂਦੀ ਆ, ਮੇਰਾ ਫੋਨ ਨੰਬਰ ਆ, ਮਾਨਯੋਗ SSP ਸਾਹਿਬ ਦਾ ਫੋਨ ਨੰਬਰ ਆ, ਉਹ 'ਤੇ ਜਦੋਂ ਵੀ ਮਰਜ਼ੀ ਫੋਨ ਕਰਕੇ ਕੋਈ ਵੀ ਇਨਫੋਰਮੇਸ਼ਨ ਦੇ ਸਕਦੇ ਆ। ਤਾਂ ਇਹ ਸਾਡਾ ਸਹਿਯੋਗ ਕਰਨ, ਅਸੀਂ ਉਹਨਾਂ ਦਾ ਸਹਿਯੋਗ ਕਰਦੇ ਹੀ ਹਾਂ।
ਤਾਂ ਥੋੜਾ
ਦੀਆਂ 2.5-3 ਸਾਲ ਦਾ ਅਰਸਾ ਹੈ ਮੇਰਾ। ਸ਼੍ਰੀ ਹਰਗੋਬਿੰਦਪੁਰ, ਘੁਮਾਣ, ਜੰਡਿਆਲਾ ਗੁਰੂ, ਚਾਟੀਵਿੰਡ, ਹੋਰ ਵੀ ਸੇਖਵਾਂ, ਇਹਨਾਂ ਥਾਣੇ ਦਾ ਮੈਂ ਪਹਿਲਾਂ SHO ਰਹਿ ਚੁੱਕਿਆ। ਤਾਂ ਹੁਣ ਮੈਂ ਧਾਰੀਵਾਲ ਆਏ ਨੂੰ ਵੀ ਮੈਨੂੰ 10-15 ਦਿਨ ਹੋ ਗਏ ਆ। ਬੜੀ ਵਧੀਆ ਪ੍ਰੈਸ ਵਾਲੇ ਡੀਲ ਕਰ ਰਹੇ ਆ, ਦੁਕਾਨਦਾਰ ਸਾਨੂੰ ਵਧੀਆ ਤਰੀਕੇ ਨਾਲ ਹਰ ਇਨਫੋਰਮੇਸ਼ਨ ਦੇ ਰਿਹਾ। ਜਦੋਂ ਦਾ ਮੈਂ ਤਕਰੀਬਨ 15-16 ਆਦਮੀ ਅਸੀਂ ਟਰੱਕ ਵਾਲੇ ਜਿਹੜੇ ਵੇਚਣ ਵਾਲੇ ਸੀ ਉਹ ਦਿੱਤੇ ਆ। ਬਾਕੀ ਜਿਹੜੇ ਸਾਡੇ ਜਿਹੜੇ ਨੌਜਵਾਨ ਆ, ਜਿਹੜੇ ਗਲਤ ਰਸਤੇ ਤੇ ਪੈ ਗਏ ਆ, ਜਿਹੜਾ ਡਰੱਗ ਦਾ ਸੇਵਨ ਕਰਦੇ ਆ, ਉਹਨਾਂ ਨੂੰ ਅਸੀਂ ਉਹਨਾਂ ਦਾ ਇਲਾਜ ਕਰਾਉਣ ਨੂੰ ਤਿਆਰ ਆ। ਉਹਨਾਂ ਨੂੰ ਅਸੀਂ ਐਡਮਿਟ ਕਰਵਾ ਕੇ ਉਹਨਾਂ ਦਾ ਇਲਾਜ ਵੀ ਕਰਵਾਵਾਂਗੇ, ਤੇ ਜਿਹੜੇ ਵੇਚਣ ਵਾਲੇ ਆ ਉਹਨਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ।